ਪ੍ਰਧਾਨ ਬਣਾਏ ਨੇ ਦੋ ਤਿੰਨ ਦੀ ਗੱਲ ਕਰ ਰਹੇ ਨੇ ਵੀ ਅਕਾਜੀ ਗੱਲ ਦੋ ਤਿੰਨ ਬਾਦ ਦੋ ਤਿੰਨ ਹੋਰ ਵੱਣ ਗਏ ਤਾਂ ਦੋ ਤਿੰਨ ਹੋਰ ਵੱਣ ਗਏ ਸੋ ਜਦੋਂ ਪਤਾ ਕੀ ਹੈ ਜਦੋਂ ਮਤਲਬ ਬਖਲਾ ਹਟ ਹੋ ਜਾਂਦੀ ਹੈ ਨਾ ਉਦੋਂ ਕੋਈ ਕਿੱਧਰ ਨੂੰ ਭਜਦਾ ਕੋਈ ਕਿੱਧਰ ਨੂੰ ਭਜਦਾ ਕਿਸੇ ਵੀ ਭਗਦੜ ਮੱਚਦੀ ਜਿਹਨੂੰ ਕਹਿੰਦੇ ਆਪਾਂ ਭਗਦੜ ਚ ਨਹੀਂ ਪਤਾ ਲੰਦਾ ਕੌਣ ਕਿੱਧਰ ਨੂੰ ਭੱਜ ਗਿਆ ਕਿੱਧਰ ਨੂੰ ਜਾਈਏ ਕਿਥੋਂ ਨਾ ਜਾਈਏ ਸੋ ਅਕਾਲੀ ਦਲ ਚ ਭਗੜੜ ਮੱਚੀ ਹੋਈ ਐ ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਮੈਂ ਨਾਨ ਪੋਲਿਟਿਕਲ ਆ ਹੈਗਾ ਪਰ ਮੈਂ ਫਿਰ ਵੀ ਤੁਹਾਡੇ ਸਵਾਲ ਦਾ ਜਵਾਬ ਦੇ ਦੇਣਾ ਕਿ ਇਹ ਇਹਨਾਂ ਦੀ ਬੁਖਲਾਟ ਹੈ ਇਹਨਾਂ ਨੇ ਪੰਜਾਬ ਨੂੰ ਨਸ਼ਿਆਂ ਚ ਤੱਕਿਆ ਇਹਨਾਂ ਨੇ ਪੰਜਾਬ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ ਕਿ ਸਟ੍ਰੇਨਾ ਜਾਣ ਲੱਗੀਆਂ ਸੀ ਕਿਉਂਕਿ ਇਹਨਾਂ ਨੇ ਮੋਨੋਕਰੋਟੋਫਾਸ ਪੂਰੀ ਦੁਨੀਆ ਦੇ ਵਿੱਚ ਬੈਨ ਬਹੁਤ ਸਾਲਾਂ ਤੋਂ ਪਰ ਪੰਜਾਬ ਦੇ ਵਿੱਚ ਅਸੀਂ ਆ ਕੇ ਬੈਨ ਕੀਤੀ ਹੈ ਇਨੂੰ ਪਤਾ ਹੀ ਨਹੀਂ ਕਿ ਮੋਨੋਕ੍ਰੋਟੋਫਾਸ ਹੈ ਟੀ ਖਤਰਨਾਕ ਜ਼ਹਿਰ ਹੈ ਮੋਨੋਕ੍ਰੋਟੋਫਾਸ ਦਾ ਛਿੜਕਾਓ ਅਸੀਂ ਕਰ ਰਹੇ ਸੀ ਅਸੀਂ ਆ ਕੇ ਬੈਨ ਕੀਤੀਆਂ ਨੇ ਬਹੁਤ ਸਾਰੀਆਂ ਪੀਏਯੂ ਨਾਲ ਗੱਲ ਕਰਕੇ ਥੋੜਾ ਜਿਹਾ ਆਰਗੇਨਿਕ ਖੇਤੀ ਵੱਲ ਜਾ ਰਹੇ ਹਾਂ ਪੋਜ਼ਿਟਿਵ ਥਿੰਕਿੰਗ ਹੈ ਬਾਕੀ ਕਾਲੀਗਲ ਕਾਂਗਰਸ ਇਹਨਾਂ ਦੀ ਤੁਹਾਨੂੰ ਪਤਾ ਹੀ ਹੈ